ਓ ਹੋ ਟੱਲ ਗੁਰ ਸੇਵੀਆ ਅਹਨ ਇਸ ਸਹਜ ਸੁਭਾਏ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ ਹੋਵੈ ਸਿਪਤ ਖਸਮ ਦੀ ਉਰੇ ਅਰਸਾ ਹਉ ਕੁਰਸਾ ਹਉ ਝਟੀਐ ਤਦ ਡਠੇ ਸਚੇ ਪਾਤੇ ਸਾ ਮਲ ਜਨਮ ਤੇ ਕੱਟੀਐ ਸਜਣ ਸਚਾ ਪਾਤੇ ਸਾ ਹੋ ਸਿਰ ਸਾਹਾ ਦਾ ਜਿਸ ਪਾਸ ਬਹਿਠਿਆ ਸਬਨਾਦਾ ਸਜਣ ਸੱਚਾ ਪਾਤਿਸਾ ਹੋ ਸਿਰ ਸਾਹਾਂ ਦਾ ਜਿਸ ਪਾਸ ਬਹਿਠਿਆ ਸੋਹੀਏ ਸਬਨਾਦਾ ਵੇਸਾ ਹੋ ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ ਸੋਹੀ

सत्गुर प्रसाद तेरे कवन कवन गुण कह, कह, तू साहिब गुणी निधना ਮਰੀ ਮਹਮਾ ਬਰਨ ਨਾ ਸਕਉ ਤੂੰ ਠਾਕੁਰ ਉਤ ਪਗਵੰਨਾ ਤੇਰੇ කවන ගොන කහැකහැගවා තුසාහිබගුණි නිදන්නා තුමර මැහෙම බරණ නාසාක ठाकुर ऊच भगवान मैं हर हर नाम तरसोई ज्यों पावे ਤੇ ઓ ਰਾਖ ਮੇਰੇ ਸਾਹਿਬ ਮੈਂ ਤੁਝ ਬਿਨ ਅਵਰ ਨਾ ਕੋਈ ਰਹਾ ස්ම්මි මැතුොදයා ගෑ අරදස ම ਜਿਸ ਪਹ ਕਰੋ ਬੇਨੰਤੀ ਮੇਰਾ ਦੁੱਖ ਸੁਖ ਤੁਝ ਹੀ ਪਾਸੈ ਵਿੱਛੇ ਤਰਤੀ ਵਿੱਛੇ ਪਾਣੀ ਵਿệt ਕਾਸਟ ਅਗਨ ਤਰੀਜ ਬੱਕਰੀ ਸਿੰਗ ਇਕ ਤਾਥਾਏ ਰਾਖੇ ਮਾਨ ਹਰ ਜਾਪ ਭਰਮ ਭਉ ਦੂਰ ਕੀਜੈ ਹਰ ਕੀ ਵਡਿਆਈ ਦੇਖੋ ਸੰਤਹਿ ਹਰਨੇ ਮੰਨਿਆ ਮਾਨ ਦੇਵਾਈ ਰਤੇ ਚਾਰਨ ਤਲੇ ਤੇ ਉਪਰ ਆਵੈ ਤੇ ਉਹ ਨਾਨਕ ਸਾਧ ਜਨਾ ਜਗਤ ਆਣ ਸਭ ਪੈਰੀ ਪਾਇ ਹਰ ਕੀ ਵਡਿਆਈ ਦੇਖੋ ਸੰਤੋ ਹਰ ਨੇ ਮਾਨਿਆ ਮਾਨ ਦੇਵਾਏ ਚਾਰਨ ਤਲੇ ਤੇ ਉਪਰ ਆਵੇ ਤੇੋਂ ਨਾਨਕ ਸਾਦ ਜਨਾ ਜਗਤ ਆਣ ਸਭ ਪੈਰੀ ਪਾਏ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸੁਹੀ ਮਹੱਲਾ ਚੌਥਾ ਘਰ ਸਤਵਾਂ ਇੱਕ ਓੰਕਾਰ ਸਤਿ ਗੁਰ ਪ੍ਰਸਾਦਿ ਤੇਰੇ ਕਵਨਾ ਕਵਨ ਗੋਣਾ ਕਹ ਕਹ ਗਾਵਾਂ ਤੂ ਸਾਹਿਬ ਗੁਣੀ ਨਿਦਾਨਾ ਤੁਮਰੀ ਮਹਿਮਾ ਬਰਨ ਨਾ ਸਾਕਉ ठाकुर ऊच भगवन्ना